ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਦਿਨ ਇੱਕ ਮਨੁੱਖ ਭਾਈ ਗੁਰਦਾਸ ਜੀ ਦੇ ਕੋਲ ਜਾਂਦਾ ਤੇ ਜਾ ਕੇ ਕਹਿੰਦਾ ਕਿ ਮੇਰੇ ਮਨ ਦਾ ਸਵਾਲ ਹੈ ਕਿ ਅਸੀਂ ਕਿਹੜਾ ਦਾਨ ਕਰੀਏ ਜੋ ਸਭ ਤੋਂ ਉੱਤਮ ਦਾਨ ਹੋਵੇ ਤੇ ਉਹਦਾ ਫਲ ਬਹੁਤ ਜ਼ਿਆਦਾ ਮਿਲੇ। ਭਾਈ ਗੁਰਦਾਸ ਜੀ ਨੇ ਕਿਹਾ ਕਿ ਤੁਸੀਂ ਕੱਲ੍ਹ ਨੂੰ ਆਇਓ, ਇਹਦਾ ਜਵਾਬ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਕਹਿੰਦੇ ਸੰਗਤ ਜੀ, ਉਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਸੱਤਵੀਂ ਜੋਤ ਸੀ, ਸੱਤਵੀਂ ਜੋਤ ਜਿਹੜੀ ਸੀ ਉਹ ਸੀਹਾਂ ਤੇ ਵਿਰਾਜਮਾਨ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸੱਤਵੀਂ ਜੋਤ ਕੋਲ ਭਾਈ ਗੁਰਦਾਸ ਜੀ ਆਏ ਤੇ ਮਨੁੱਖ ਵੀ ਆ ਗਿਆ ਤੇ ਉਹ ਮਨੁੱਖ ਕਹਿਣ ਲੱਗਾ, ਮੈਂ ਇਹਨਾਂ ਨੂੰ ਕੱਲ੍ਹ ਜਿਹੜਾ ਸਵਾਲ ਕੀਤਾ ਸੀ ਉਹਦਾ ਜਵਾਬ ਲੈਣਾ ਹੈ। ਉਹਨੇ ਫਿਰ ਸਵਾਲ ਦੁਹਰਾਇਆ, ਫਿਰ ਕਹਿਣ ਲੱਗਿਆ, ਜੋ ਅਮੀਰ ਨੇ ਉਹ ਤਾਂ ਦਾਨ ਕਰ ਸਕਦੇ ਨੇ ਤੇ ਜੋ ਗਰੀਬ ਨੇ ਉਹ ਕਿਵੇਂ ਦਾਨ ਕਰ ਸਕਦੇ ਨੇ? ਗੁਰੂ ਜੀ, ਅਸੀਂ ਤੇ ਗਰੀਬ ਹਾਂ, ਨਿਰਧਨ ਹਾਂ, ਅਸੀਂ ਕਿਵੇਂ ਦਾਨ ਕਰੀਏ, ਸਾਨੂੰ ਕਿਵੇਂ ਫਲ ਪ੍ਰਾਪਤ ਹੋਵੇਗਾ? ਗੁਰੂ ਜੀ ਨੇ ਕਿਹਾ, ਸੰਗਤ ਜੀ, ਜਿਸ ਕੋਲ ਧਨ ਦੌਲਤ ਹੈ ਉਸ ਕੋਲ ਬੇਅੰਤ ਧਨ ਹੈ ਤੇ ਗਰੀਬ ਕੋਲ ਖਾਣ ਲਈ ਕੁਝ ਵੀ ਨਹੀਂ। ਇੱਕੋ ਬਰਾਬਰ ਦੇਖੋ, ਜਿਸ ਕੋਲ ਜ਼ਿਆਦਾ ਧਨ ਹੈ ਉਹ ਜੇ 1000 ਦਾਨ ਕਰਦਾ ਤੇ ਜਿਸ ਕੋਲ ਕੁਝ ਨਹੀਂ ਉਹ ਰੁਪਇਆ ਦਾਨ ਕਰਦਾ ਤੇ 1 ਰੁਪਏ ਵਾਲੇ ਦਾ ਦਾਨ ਉਸ ਨਾਲੋਂ ਕਿਤੇ ਵੱਧ ਹੈ। ਕਹਿੰਦੇ ਮਹਾਰਾਜ ਕਿਰਪਾ ਕਰਕੇ ਸਮਝਾਓ, ਐਵੇਂ ਸਮਝ ਨਹੀਂ ਆ ਰਿਹਾ। ਪਾਤਸ਼ਾਹ ਕਹਿੰਦੇ ਕਿ ਕਿੰਨੇ ਪ੍ਰਸ਼ਾਦੇ ਛਕਦਾ? ਉਹ ਕਹਿਣ ਲੱਗਿਆ, ਜੀ ਮੈਂ 4 ਪ੍ਰਸ਼ਾਦੇ ਛਕਦਾ ਹਾਂ। ਪਾਤਸ਼ਾਹ ਕਹਿੰਦੇ ਤੂੰ 3 ਛਕਿਆ ਕਰ ਤੇ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਜਿਹੜਾ ਇੱਕ ਪ੍ਰਸ਼ਾਦੇ ਦਾ ਤੇਰਾ ਆਟਾ ਹੈ ਉਹ ਘਰ ਦੇ ਵਿੱਚ ਇੱਕ ਘੜਾ ਲਾ ਲੈ ਤੇ ਉਹ ਬਰਤਨ ਦੇ ਵਿੱਚ ਪਾਈ ਜਾਇਆ ਕਰ। ਜਦੋਂ ਲੱਗੇ ਕਿ ਇਹ ਸ਼ੇਰ ਹੋ ਗਿਆ, ਜਦੋਂ ਲੱਗੇ ਕਿ ਇਹ ਭਰ ਗਿਆ ਤੇ ਨੇੜੇ ਤੇੜੇ ਕਿਤੇ ਵੀ ਲੰਗਰ ਹੋਵੇ ਜਾਂ ਕੋਈ ਜ਼ਰੂਰਤਮੰਦ ਤੈਨੂੰ ਦਿਖੇ ਤੇ ਉੱਥੇ ਜਾ ਕੇ ਤੂੰ ਉਸ ਨੂੰ ਦੇ ਆਇਆ ਕਰ। ਜਿੱਥੇ ਭੁੱਖੇ ਦੀ ਭੁੱਖ ਦੀ ਤ੍ਰਿਪਤੀ ਹੋਵੇ ਉੱਥੇ ਜਾ ਕੇ ਇਹ ਦੇ ਆਇਆ ਕਰ। ਦੂਸਰਾ ਮਨੁੱਖ ਖੜ੍ਹਾ ਹੋਇਆ, ਕਹਿੰਦਾ ਮਹਾਰਾਜ ਮੈਨੂੰ 4 ਪ੍ਰਸ਼ਾਦਿਆਂ ਦੀ ਭੁੱਖ ਹੁੰਦੀ ਹੈ, ਮੈਨੂੰ ਖਾਣ ਨੂੰ ਸਿਰਫ 2 ਮਿਲਦੇ ਨੇ, ਇਸ ਦਾ ਵੀ ਕੋਈ ਹੱਲ ਦੱਸੋ। ਪਾਤਸ਼ਾਹ ਕਹਿੰਦੇ ਕਿ ਸਿੱਖਾ, ਤੂੰ ਬਸ ਇੱਕ ਚੁੰਡੀ ਆਟਾ ਕੱਢ, ਉਹ ਘੜੇ ਦੇ ਵਿੱਚ ਪਾ ਦਿਆ ਕਰ ਤੇ ਇੱਕ ਜਿਹੜੀ ਚੁਟਕੀ ਤੇਰੀ ਹੋਵੇਗੀ ਤੂੰ ਭਾਂਡੇ ਦੇ ਵਿੱਚ ਪਾਈ ਜਾਈਂ। ਜਦੋਂ ਤੈਨੂੰ ਲੱਗਿਆ ਕਿ ਭਾਂਡਾ ਭਰ ਗਿਆ, ਨੇੜੇ ਤੇੜੇ ਗੁਰੂ ਘਰ ਜਾ ਤੇ ਕੋਈ ਵੀ ਜ਼ਰੂਰਤਮੰਦ ਹੋਵੇ ਉਹਨੂੰ ਦੇ ਆਇਆ ਕਰ। ਜਦੋਂ ਛਕਿਆ ਜਾਵੇਗਾ ਤੁਰੰਤ ਤੈਨੂੰ ਦਾਨ ਲੱਗ ਜਾਵੇਗਾ। ਕਹਿੰਦੇ ਕਿ ਪਾਤਸ਼ਾਹ ਇੰਨਾ ਥੋੜ੍ਹਾ ਜਿਹਾ ਦਾਨ ਵੀ ਲੱਗ ਜਾਂਦਾ? ਕਹਿੰਦੇ ਹਾਂ ਸੰਗਤ ਜੀ, ਇੰਨਾ ਥੋੜ੍ਹਾ ਦਾਨ ਵੀ ਲੱਗ ਜਾਂਦਾ। ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਕਰਤਾਰਪੁਰ ਦੀ ਗੱਲ ਹੈ। ਉੱਥੇ ਇੱਕ ਸਿੱਖ ਬਹੁਤ ਹੀ ਗਰੀਬ ਸੀ। ਉਹਨਾਂ ਬੜੇ ਲੋਕਾਂ ਦੀਆਂ ਪੈੜਾਂ ਹੂੰਝ ਕੇ ਤੇ ਆਪਣਾ ਗੁਜ਼ਾਰਾ ਕਰਿਆ ਕਰਦੇ ਸੀ। ਕਣਕ ਦਾ ਮੌਸਮ ਸੀ, ਲੋਕਾਂ ਨੇ ਕਣਕ ਵੱਢੀ ਤੇ ਉਸ ਤੋਂ ਬਾਅਦ ਉਹਨਾਂ ਨੇ ਵੇਚ ਵੱਟ ਦਿੱਤੀ। ਉਹਨਾਂ ਨੇ ਇੱਕ ਛੱਪੜ ਦੇ ਵਿੱਚ ਰਿਹਾ ਕਰਦਾ ਸੀ। ਰੋਜ਼ ਸਿੱਟੇ ਚੁਣ ਕੇ ਪਤੀ ਪਤਨੀ ਘਰ ਲਿਆਇਆ ਕਰਦੇ ਸੀ। ਫਿਰ ਪੱਲੀ ਤੇ ਪਾ ਕੇ ਉਹ ਸਾਰੇ ਸਿੱਟਿਆਂ ਨੂੰ ਉਹ ਚੰਗੀ ਤਰ੍ਹਾਂ ਕਹਿੰਦੇ ਕਿ ਉਸ ਨੂੰ ਕੁੱਟ ਕੇ ਤੇ ਅੱਗੋਂ ਬਾਲਿਆਂ ਦੀ ਅੱਗੋਂ ਦਾਨ ਲਾ ਲਿਆ ਕਰਦੇ ਤੇ ਉਹ ਟੁੱਟੀ ਜਿਹੀ ਛੰਨ 'ਚ ਰਿਹਾ ਕਰਦੇ। ਉਹਦੇ ਅੱਗੇ ਇੱਕ ਰੁੱਖ ਸੀ ਤੇ ਉਹਦੇ 'ਤੇ ਇੱਕ ਚਿੜੀ ਤੇ ਚਿੜਾ ਰਿਹਾ ਕਰਦੇ ਸਨ। ਉਹ ਚਿੜੀ ਚਿੜਾ ਕੋਈ ਮਾੜੇ ਕਰਮ ਕਰਕੇ ਇਸ ਜੂਨ ਵਿੱਚ ਆ ਗਏ ਸੀ, ਪਰ ਅੰਦਰ ਉਹਨਾਂ ਦੇ ਗਿਆਨ ਸੀ। ਉਹ ਕੀ ਕਰਦੇ ਸੀ ਕਿ ਉਹਨਾਂ ਰੋਜ਼ ਦੇਖਿਆ ਕਰਨਾ ਕਿ ਇਹ ਪਤੀ ਪਤਨੀ ਵਿਚਾਰੇ ਬੜੇ ਦੁਖੀ ਨੇ, ਰੋਜ਼ ਜਾਂਦੇ ਨੇ ਕਿਤੋਂ ਕਣਕ ਦੇ ਸਿੱਟੇ ਜਿਹੜੇ ਨੇ ਉਹ ਚੁੱਕ ਕੇ ਲਿਆ ਕੇ ਫਿਰ ਇਹਨੂੰ ਕੁੱਟਦੇ ਨੇ, ਫਿਰ ਉਹਦੇ ਨਾਲ ਜਿਹੜਾ ਅਨਾਜ ਇਕੱਠਾ ਕਰਕੇ ਖਾਂਦੇ ਪੀਂਦੇ ਨੇ ਤੇ ਅਸੀਂ ਇਹਨਾਂ ਦੇ ਘਰੋਂ ਅਨਾਜ ਦੇ ਦਾਣੇ ਖਾਂਦੇ ਹਾਂ। ਆਪਾਂ ਨੂੰ ਇਹਨਾਂ ਨੂੰ ਅਮੀਰ ਬਣਾਉਣਾ ਚਾਹੀਦਾ ਹੈ। ਉਹ ਚਿੜਾ ਕਹਿੰਦਾ ਕਿ ਚੱਲ ਐਵੇਂ ਕਰ, ਇਹਨਾਂ ਇੱਥੋਂ ਰੋਜ਼ ਇੱਕ ਚੁੰਝ ਦਾਣੇ ਦੀ ਭਰ ਕੇ ਤੇ ਕਿਸੇ ਗਰੀਬ ਦੇ ਘਰ ਸੁੱਟ ਆਇਆ ਕਰਾਂਗੇ। ਦੋਨਾਂ ਨੇ ਵਿਚਾਰ ਕੀਤਾ ਤੇ ਇਹਨਾਂ ਨੂੰ ਗਰੀਬ ਨਹੀਂ ਰਹਿਣ ਦੇਣਾ, ਇਸ ਦਾ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਮੂਰਖ ਨੂੰ ਤੇ ਪਤਾ ਹੀ ਨਹੀਂ ਕਿ ਗਰੀਬੀ ਤੇ ਦਲਿੱਦਰ ਦਾ ਦਾਨ ਕੀਤਿਆਂ ਨਾਸ਼ ਹੋ ਜਾਂਦਾ। ਦਲਿੱਦਰ ਜਿਹੜਾ ਜਦੋਂ ਦਾਨ ਕਰਨ ਲੱਗ ਜਾਈਏ ਤਾਂ ਘਰੋਂ ਕੋਹਾਂ ਦੂਰ ਹੋ ਜਾਂਦਾ ਹੈ, ਦਲਿੱਦਰ ਧੁੱਪਣਾ ਸ਼ੁਰੂ ਹੋ ਜਾਂਦਾ ਹੈ। ਇਹ ਵਿਚਾਰਿਆਂ ਨੂੰ ਨਹੀਂ ਪਤਾ, ਆਪਾਂ ਦੋ ਦੋ ਦਾਣੇ ਜਿਹੜਾ ਉਹ ਚੁੰਝ ਵਿੱਚ ਭਰ ਕੇ ਉੱਥੇ ਲੰਗਰ ਵਿੱਚ ਉਹਦੇ ਵਿੱਚ ਸੁੱਟ ਆਉਂਦੇ, ਕਦੇ ਕਿਸੇ ਜ਼ਰੂਰਤਮੰਦ ਦੇ ਘਰ ਜਾ ਕੇ ਸੁੱਟ ਆਉਂਦੇ ਤੇ ਕੁਝ ਆਪ ਖਾ ਲੈਂਦੇ। ਇਸ ਤਰ੍ਹਾਂ ਕਰਦੇ ਕਰਦੇ ਰੋਜ਼ ਉਹ ਐਵੇਂ ਕਰਨ ਲੱਗੇ। ਕੁਝ ਸਮਾਂ ਲੰਘਿਆ ਤੇ ਕਹਿੰਦੇ ਜਿਹੜੇ ਸਿੱਟੇ ਦਾਣੇ ਚੁੱਕ ਕੇ ਲੈ ਆਏ ਸੀ, ਹੁਣ ਉਸ ਵਿੱਚ ਬਰਕਤ ਹੋਣ ਲੱਗੀ। ਕੁਝ ਵੇਚ ਵੱਟ ਦਿਆ ਕਰਨਾ ਤੇ ਕੁਝ ਨਾ ਕੁਝ ਸਾਈਕਲ ਤੇ ਫੇਰੀ ਲਾਉਣ ਲੱਗ ਗਿਆ। ਕਹਿੰਦੇ ਕਿ ਹੌਲੀ ਹੌਲੀ ਉਸ ਕੰਮ 'ਚ ਉਹਨੂੰ ਬਰਕਤ ਆਉਣ ਲੱਗੀ, ਦੁਕਾਨ ਖੋਲ੍ਹ ਲਈ। ਕਹਿੰਦੇ ਐਵੇਂ ਕਰਦੇ ਕਰਦੇ ਹੁਣ ਵਾਹ ਵਾਹ ਹੁਣ ਕਾਫੀ ਨਫਾ ਹੋਣ ਲੱਗਾ। ਜਦੋਂ ਨਫਾ ਹੋਇਆ ਤੇ ਕਹਿੰਦੇ ਹੁਣ ਐਵੇਂ ਕਰਦੇ ਹਾਂ, ਟੁੱਟੀ ਛੰਨ ਕਿਉਂ ਰਹਿਣਾ, ਨਵਾਂ ਘਰ ਬਣਾ ਲੈਂਦੇ ਹਾਂ। ਨਵਾਂ ਘਰ ਬਣਾਉਣ ਲਈ ਉਹਨਾਂ ਤੇ ਵੱਟੇ ਸਾਰਾ ਕੁਝ ਇਕੱਠਾ ਕਰ ਲਿਆ ਤੇ ਹੁਣ ਉਹ ਪਰਮਾਤਮਾ ਨੂੰ ਭੁੱਲ ਹੀ ਗਏ ਸਨ। ਪਹਿਲਾਂ ਦੋ ਸਮੇਂ ਜਿਹੜਾ ਯਾਦ ਕਰਦੇ ਸਨ, ਉਸ ਪਰਮਾਤਮਾ ਨੂੰ ਵਿਸਾਰ ਦਿੱਤਾ ਤੇ ਆਪਣੇ ਆਪ ਨੂੰ ਹੁਣ ਬੁੱਧੀ ਵਾਲਾ ਉਹ ਸਮਝਣ ਲੱਗ ਗਏ। ਬੁਰੇ ਪਦਾਰਥਾਂ ਦੇ ਸੇਵਨ ਕਰਨ ਲੱਗ ਗਏ ਤੇ ਨਾਸਤਿਕ ਵੀ ਹੋ ਗਏ। ਉਹ ਪਹਿਲਾਂ ਗਰੀਬ ਸੀ, ਦੁੱਖ ਵਿੱਚ ਸੀ ਤੇ ਉਸ ਵਾਹਿਗੁਰੂ ਨੂੰ ਯਾਦ ਕਰਦੇ ਸੀ। ਪੈਸਾ ਆ ਗਿਆ ਤੇ ਭੁੱਲ ਗਏ। ਹੁਣ ਆਪਣੇ ਵਿੱਚੋਂ ਵੀ ਐਵੇਂ ਕੋਈ ਵਿਰਲਾ ਹੀ ਹੈ ਜੋ ਪਰਮਾਤਮਾ ਨੂੰ ਪੈਸੇ ਆਉਣ ਤੇ ਵੀ ਯਾਦ ਰੱਖਦਾ। ਇਸੇ ਤਰ੍ਹਾਂ ਉਹ ਦੋਵੇਂ ਸੋਚਦੇ ਕਿ ਅਸੀਂ ਮਾੜਾ ਕੰਮ ਤਾਂ ਕੋਈ ਕੀਤਾ ਹੀ ਨਹੀਂ, ਇਹ ਤਾਂ ਸਾਨੂੰ ਜਿਹੜਾ ਆਪੇ ਹੀ ਮਿਲ ਗਿਆ, ਤਾਂ ਇਹ ਤਾਂ ਸਗੋਂ ਪੁੱਠੇ ਦਿਨ ਆਉਣ ਦਾ ਸੰਕੇਤ ਸੀ। ਉਹ ਕਹਿੰਦੇ ਕਿ ਉਸੇ ਤਰ੍ਹਾਂ ਉਹਨਾਂ ਦੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ। ਹੌਲੀ ਹੌਲੀ ਉਹਨੇ ਉਹ ਰੁੱਖ ਜਿਹੜਾ ਸੀ ਉਹ ਘਰੋਂ ਕੱਟ ਦਿੱਤਾ, ਉਸ ਥਾਂ 'ਤੇ ਨਵਾਂ ਮਕਾਨ ਬਣਾ ਲਿਆ।
ਜਦੋਂ ਨਵਾਂ ਮਕਾਨ ਬਣਾ ਲਿਆ, ਰੁੱਖ ਕੱਟਿਆ ਗਿਆ, ਚਿੜਾ ਤੇ ਚਿੜੀ ਵਿਚਾਰੇ ਬੇਘਰ ਹੋ ਗਏ। ਉਹ ਕਿਤੇ ਹੋਰ ਜਾਣ ਲੱਗ ਗਏ ਤੇ ਹੁਣ ਉਹਨਾਂ ਦੇ ਘਰੋਂ ਜਿਹੜਾ ਦਾਣਾ ਰੋਜ਼ ਗੁਰੂ ਘਰ ਜਾਂਦਾ ਸੀ, ਉਹ ਬੰਦ ਹੋ ਗਿਆ। ਹੁਣ ਉਹਨਾਂ ਦਾ ਜਿਹੜਾ ਦਾਣਾ ਗੁਰੂ ਘਰ ਜਾਂਦਾ ਸੀ, ਲੰਗਰ 'ਚ ਚੁੱਕਿਆ ਜਾਂਦਾ ਸੀ, ਗਰੀਬ ਘਰ ਜਾਂਦਾ ਸੀ, ਉਹਨਾਂ ਦਾ ਪੇਟ ਭਰਦਾ ਸੀ। ਕਹਿੰਦੇ ਉਹ ਜਿਹੜੀ ਕਮਾਈ ਉਹ ਦਾਨ ਦੀ ਸੀ, ਉਹ ਆਉਣੋਂ ਬੰਦ ਹੋ ਗਈ। ਜਦੋਂ ਉਹ ਬੰਦ ਹੋ ਗਈ ਤੇ ਹੌਲੀ ਹੌਲੀ ਉਹ ਗਰੀਬ ਹੋ ਗਏ। ਕਮਾਈ ਜਦੋਂ ਬੁਰੇ ਪਾਸੇ ਲੱਗਣ ਲੱਗ ਜਾਵੇ, ਬੰਦਾ ਹੌਲੀ ਹੌਲੀ ਆਪੇ ਗਰੀਬ ਹੋ ਜਾਂਦਾ। ਕਹਿੰਦੇ ਦਾਣੇ ਦਾ ਜਿਹੜਾ ਪੈਸਾ ਸੀ, ਜਿਹੜਾ ਉਹ ਦਾਨ ਪੁੰਨ ਦਾ ਪੈਸਾ ਸੀ, ਉਹ ਮਾੜੇ ਪਾਸੇ ਲੱਗਣ ਲੱਗ ਗਿਆ। ਹੁਣ ਗੁਰੂ ਘਰ ਦੇ ਦੋ ਦਾਣੇ ਜਿਹੜੇ ਉਹਨੇ ਸੁੱਟਣੇ ਸ਼ੁਰੂ ਕੀਤੇ ਸੀ, ਉਹ ਗਰੀਬੀ ਤੋਂ ਅਮੀਰੀ ਵੱਲ ਲੈ ਗਏ ਸੀ। ਜਦੋਂ ਅਮੀਰ ਹੋ ਜਾਈਏ ਤਾਂ ਇੱਕੋ ਦਿਨ ਫਿਰ ਗਰੀਬੀ ਆ ਜੇ ਤਾਂ ਝੱਲਣੀ ਬੜੀ ਔਖੀ ਹੋ ਜਾਂਦੀ ਹੈ। ਹੋਇਆ ਕੀ ਕਿ ਹੌਲੀ ਹੌਲੀ ਜਮਾਂ ਗਰੀਬ ਹੋ ਗਏ। ਜਦੋਂ ਗਰੀਬ ਹੋ ਗਏ ਤੇ ਹੁਣ ਰੋਟੀ ਜਿਹੜੀ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਮਿਲਦੀ। ਉਹ ਬੜੇ ਦੁਖੀ ਰਹਿਣ ਲੱਗੇ। ਕਿਸੇ ਨੇ ਕਿਹਾ ਕਿ ਤੂੰ ਫਲਾਣੀ ਥਾਂ ਐਵੇਂ ਸੰਤ ਫਕੀਰ ਰਹਿੰਦੇ ਨੇ, ਉਹਨਾਂ ਦੇ ਕੋਲ ਜਾ ਤੇ ਗੁਰੂ ਪਾਤਸ਼ਾਹ ਜੀ ਦੇ ਕੋਲ, ਉੱਥੇ ਤੈਨੂੰ ਜਿਹੜੀ ਤੇਰੇ ਨਾਲ ਜੋ ਵੀ ਵਾਪਰਿਆ ਉਹ ਤੂੰ ਦੱਸ ਦਈਂ। ਕਹਿੰਦੇ ਕਿ ਉਹਨਾਂ ਉਸ ਥਾਂ 'ਤੇ ਜਾਂਦੇ ਤੇ ਜਾ ਕੇ ਨਮਸਕਾਰ ਕੀਤੀ, ਮਨ ਦੀ ਭਾਵਨਾ ਦੱਸੀ ਕਿ ਪਹਿਲਾਂ ਗਰੀਬੀ ਸੀ ਤੇ ਗਰੀਬੀ ਤੋਂ ਪਰਮਾਤਮਾ ਨੇ ਮਿਹਰ ਕੀਤੀ, ਅਮੀਰੀ ਆ ਗਈ, ਪਰ ਹੁਣ ਦੁਬਾਰਾ ਗਰੀਬੀ ਆ ਗਈ ਤੇ ਸਮਝ ਨਹੀਂ ਆਉਂਦਾ ਕਿ ਕੀ ਕਰੀਏ। ਉਹ ਜਾਣੀ ਜਾਣ ਸਨ। ਉਹ ਕਹਿਣ ਲੱਗੇ ਕਿ ਤੇਰੇ ਘਰੋਂ ਚਾਰ ਦਾਣੇ ਰੋਜ਼ ਲੰਗਰ ਵਿੱਚ ਜਾਇਆ ਕਰਦੇ ਸੀ, ਚਾਰ ਦਾਣੇ ਕਿਸੇ ਗਰੀਬ ਦੇ ਢਿੱਡ ਭਰਿਆ ਕਰਦੇ ਸੀ। ਤੂੰ ਜਿਹੜਾ ਉਹ ਚਿੜਾ ਚਿੜੀ ਸੀ, ਉਹਨਾਂ ਨੇ ਤੇਰੇ 'ਤੇ ਦਇਆ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਤੈਨੂੰ ਦਾਨ ਕਰਕੇ ਪੈਸਾ ਟਕਾ ਮਿਲਿਆ ਤਾਂ ਉਹਨਾਂ ਨੂੰ ਵਿਕਾਰਾਂ ਵਿੱਚ ਲਾਉਣਾ ਸ਼ੁਰੂ ਕਰ ਦਿੱਤਾ। ਤੂੰ ਦਾਨ ਕੀਤਾ ਨਾ ਤੇ ਗੁਰੂ ਘਰ ਸੇਵਾ ਕੀਤੀ ਨਾ ਤੇ ਕਿਸੇ ਦੀ ਮਦਦ ਕੀਤੀ ਨਹੀਂ, ਤੇ ਜੋ ਦਾਣਿਆਂ ਵਾਲੀ ਤੈਨੂੰ ਪ੍ਰਾਪਤੀ ਹੋਈ ਸੀ ਉਹ ਫਿਰ ਹੌਲੀ ਹੌਲੀ ਤੇਰੇ ਕੋਲੋਂ ਵਿਸਰ ਗਈ। ਤੂੰ ਤਾਂ ਜਿਸ ਨੇ ਤੈਨੂੰ ਸਾਰਾ ਕੁਛ ਦਿੱਤਾ ਉਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ। ਫਿਰ ਆਪੇ ਹੀ ਜਦੋਂ ਉਹ ਤੇਰੇ ਘਰੋਂ ਚਲੇ ਗਏ, ਤੇਰੇ ਘਰ 'ਚੋਂ ਅੰਨ ਜਿਹੜਾ ਉਹਨਾਂ ਨੂੰ ਜਾਂਦਾ ਸੀ ਉਹ ਵੀ ਬੰਦ ਹੋ ਗਿਆ ਤੇ ਫਿਰ ਤੇਰੇ ਵਹੀ ਖਾਤੇ 'ਚ ਪੁੰਨ ਹੀ ਨਹੀਂ ਸਨ। ਤੇ ਫਿਰ ਤੂੰ ਦੱਸ, ਤੇਰੇ ਕੋਲ ਇਹ ਸਾਰੀਆਂ ਸੁੱਖ ਸੁਵਿਧਾਵਾਂ ਕਿਵੇਂ ਰਹਿੰਦੀਆਂ? ਜੋ ਵੀ ਤੇਰੇ ਕੋਲ ਹੋਵੇ ਉਹ ਦਾਨ ਪੁੰਨ ਕਰਨਾ ਸ਼ੁਰੂ ਕਰ ਦੇ। ਤੇਰੇ ਦੋ ਦਾਣਿਆਂ ਨੇ ਤੈਨੂੰ ਅਮੀਰੀ ਦਿੱਤੀ ਸੀ, ਤੂੰ ਦੁਬਾਰਾ ਜਾ ਕੇ ਉਹ ਜਿਹੜਾ ਦਾਨ ਪੁੰਨ ਕਰਨਾ ਸ਼ੁਰੂ ਕਰ, ਚੰਗੇ ਪਾਸੇ ਲੱਗ, ਮਾੜੇ ਨੂੰ ਛੱਡ ਤੇ ਪਰਮਾਤਮਾ ਆਪੇ ਤੇਰੇ 'ਤੇ ਮਿਹਰ ਕਰਨਗੇ। ਕਹਿੰਦੇ ਦੇਖਦੇ ਹੀ ਦੇਖਦੇ ਉਹਨੇ ਸਾਰੇ ਮਾੜੇ ਕੰਮ ਛੱਡ ਕੇ ਹੁਣ ਦਾਨ ਪੁੰਨ ਕਰਨ ਲੱਗਿਆ ਤੇ ਉਹ ਦੋ ਦਾਣਿਆਂ ਦੇ ਸਦਕਾ ਉਹਨੇ ਧਨ ਦੀ ਪ੍ਰਾਪਤੀ ਆਪੇ ਹੋਣ ਲੱਗ ਗਈ। ਇਸ ਲਈ ਕਿਹਾ ਜਾਂਦਾ ਹੈ, ਦਾਨ ਪੁੰਨ ਜ਼ਰੂਰ ਕਰਿਆ ਕਰੋ। ਦਾਨ ਪੁੰਨ ਕਰੋਗੇ ਪਰਮਾਤਮਾ ਆਪੇ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖਣਗੇ। ਇੱਕ ਮਹਾਤਮਾ ਰੋਜ਼ ਕਥਾ ਕਰਿਆ ਕਰਦੇ ਸੀ ਕਿ ਕੋਲੋਂ ਦੀ ਇੱਕ ਘੋੜ ਸਵਾਰ ਲੰਘ ਰਿਹਾ ਸੀ। ਉਸ ਕੋਲੋਂ ਕਿਸੇ ਨੇ ਕਿਹਾ ਕਿ ਪ੍ਰੇਮੀਆ, ਤੂੰ ਠਹਿਰ ਕੇ ਚਲਾ ਜਾਈਂ, ਇੱਥੇ ਕਥਾ ਹੁੰਦੀ ਪਈ ਹੈ, ਤੂੰ ਸੁਣ ਲੈ। ਉਹ ਸੁਣਨ ਲਈ ਉੱਥੇ ਉਤਰ ਗਿਆ ਤੇ ਘੋੜੇ ਤੋਂ ਉੱਥੇ ਉਤਰ ਕੇ ਜਾ ਕੇ ਬੈਠ ਗਿਆ ਤੇ ਕਹਿੰਦੇ ਕਿ ਮੇਰਾ ਘੋੜਾ। ਫਿਰ ਉਹ ਕਹਿੰਦਾ ਕਿ ਤੂੰ ਇੱਥੇ ਬੰਨ੍ਹ ਜਾ ਕੇ ਇੱਥੇ ਕੋਈ ਨਹੀਂ ਲੈ ਕੇ ਜਾਂਦਾ ਤੇਰਾ ਘੋੜਾ, ਸਾਰੇ ਨਾਮ ਜਪਣ ਵਾਲੇ ਹੀ ਹਨ। ਉਹ ਬੈਠ ਗਿਆ, ਸਰਵਣ ਕਰਨ ਲੱਗਾ। ਇੱਕ ਘੰਟੇ ਤੱਕ ਉਹ ਸਰਵਣ ਕਰਦਾ ਰਿਹਾ ਤੇ ਨਾਲ ਹੀ ਇਹ ਵਿਚਾਰ ਕਰਦਾ ਰਿਹਾ ਕਿ ਮੈਨੂੰ ਇਹ ਜੂਨ 84 ਲੱਖ ਜੂਨਾਂ ਤੋਂ ਬਾਅਦ ਮਿਲੀ, ਇਹ ਤਾਂ ਮੈਨੂੰ ਅੱਜ ਪਤਾ ਲੱਗਾ। ਉਹ ਆਪਣੇ ਮਨ ਅੰਦਰ ਨਿਸ਼ਚਾ ਕਰ ਲੈਂਦਾ ਕਿ ਜੋ ਮੈਂ ਕਥਾ ਸੁਣੀ ਹੈ ਇਸ 'ਤੇ ਅਮਲ ਕਰਾਂਗਾ। ਕਥਾ ਦੀ ਸਮਾਪਤੀ ਹੋਈ, ਉਹ ਬੈਠਾ ਰਿਹਾ ਤੇ ਸੰਤ ਜੀ ਨੂੰ ਮਿਲ ਕੇ ਕਿਹਾ ਕਿ ਤੁਸੀਂ ਤਾਂ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਇਹ ਗੱਲ ਤਾਂ ਮੈਂ ਕਦੀ ਸੋਚੀ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀ ਕਿ ਜਨਮ ਹੁੰਦਾ, ਜ਼ਮੀਨ ਜਾਇਦਾਦ ਬਣਾਓ ਤੇ ਫਿਰ ਚਲੇ ਜਾਓ। ਮੈਨੂੰ ਨਹੀਂ ਸੀ ਪਤਾ ਕਿ ਕਦੋਂ ਜਾਣਾ, ਪਰ ਕਦੇ-ਕਦੇ ਖਿਆਲ ਆ ਜਾਂਦਾ ਕਿ ਮਾਂ ਪਿਓ ਵੀ ਚਲੇ ਗਏ, ਅਸੀਂ ਵੀ ਜਾਣਾ। ਇਹ ਨਹੀਂ ਪਤਾ ਕਿੱਥੇ ਜਾਣਾ। ਅੱਜ ਸੁਣ ਕੇ ਮਨ ਨੂੰ ਬੜੀ ਸੱਟ ਲੱਗੀ। ਮੈਨੂੰ ਹੁਣ ਰਸਤਾ ਵੀ ਦੱਸੋ, ਮੈਂ ਕੀ ਕਰਾਂ? ਕਹਿੰਦਾ, ਸੰਤ ਜੀ, ਆਹ ਮੇਰੇ ਕੋਲ ਘੋੜਾ ਹੈ, ਮੈਂ ਤੁਹਾਨੂੰ ਭੇਟ ਕਰਦਾ। ਸੰਤ ਜੀ, ਤੁਸੀਂ ਮੈਨੂੰ ਦੱਸੋ ਕਿ ਹੁਣ ਮੈਂ ਕੀ ਕਰਾਂ? ਸੰਤ ਜੀ ਕਹਿੰਦੇ, ਕੋਈ ਪੂਰਨ ਸੰਤ ਦੀ ਭਾਲ ਕਰੋ, ਤੁਹਾਨੂੰ ਸੱਚ ਦਾ ਰਸਤਾ ਦਿਖਾਉਣਗੇ। ਸੰਤ ਜੀ ਦੇ ਕੋਲ ਜਾਂਦਾ ਤੇ ਉੱਥੇ ਉਹ ਜਦੋਂ ਉਸ ਰਾਤ ਤੋਂ ਨਾ ਕੋਈ 14 ਸਾਲਾਂ ਬਾਅਦ ਉਦੋਂ ਲੰਘਦੇ ਸੇਵਾ ਭਾਵਨਾ ਨਾਲ ਜਪਦੇ ਉੱਚ ਅਵਸਥਾ ਪ੍ਰਾਪਤ ਕਰ ਲਈ ਤੇ ਉਹਨਾਂ ਕੋਈ ਪੂਰਨ ਸੰਤ ਲੱਭ ਕੇ ਇੱਕ ਦਿਨ ਫਿਰ ਉੱਥੋਂ ਦੀ ਜਦੋਂ ਲੰਘਿਆ ਤੇ 14 ਸਾਲ ਉੱਥੇ ਉਹੀ ਕਥਾ ਹੋ ਰਹੀ ਸੀ। ਕੁਝ ਨੂੰ ਉਹ ਪਛਾਣਦਾ ਸੀ, ਕੁਝ ਨੂੰ ਨਹੀਂ ਸੀ ਪਛਾਣਦਾ, ਬਸ ਕਾਲੇ ਤੋਂ ਚਿੱਟੇ ਹੋ ਗਏ ਸਨ। ਉਹ ਵੇਖਦਾ ਕਿ ਜਦੋਂ ਉਹ ਬੈਠੇ ਸੀ ਤੇ ਉਸਦਾ ਕਥਾ ਸਰਵਣ ਕਰ ਰਹੇ ਸੀ। ਕਹਿੰਦੇ ਉੱਥੇ ਬੈਠੇ ਨੂੰ ਕਹਿੰਦੇ ਕਿ ਰੋਜ਼ ਇੱਥੇ ਆਉਂਦੇ ਹੁੰਦੇ ਹੋ? ਕਹਿੰਦਾ, ਰੋਜ਼ ਕਥਾ ਸੁਣਦੇ ਹੋ? ਕਹਿੰਦੇ ਜੀ ਹਾਂਜੀ। ਕਹਿੰਦਾ, ਮੈਂ ਤਾਂ ਇੱਕ ਦਿਨ ਸੁਣੀ ਸੀ ਤੇ ਉਹ ਤੀਰ ਵਾਂਗ ਮੇਰੇ ਸੀਨੇ ਵਿੱਚ ਲੱਗੀ, ਮੈਨੂੰ ਅੱਜ ਉੱਚ ਅਵਸਥਾ ਪ੍ਰਾਪਤ ਹੋ ਗਈ, ਆਨੰਦ ਪ੍ਰਾਪਤ ਹੋ ਗਿਆ। ਭਾਵ ਆਪਾਂ ਸਾਰੇ ਸੁਣਦੇ ਹਾਂ, ਆਪਾਂ ਰੋਜ਼ ਕਥਾ ਕੀਰਤਨ ਬੜਾ ਕੁਝ ਸੁਣਦੇ ਹਾਂ, ਪਰ ਅਪਣਾਉਂਦੇ ਨਹੀਂ। ਜੇਕਰ ਆਪਾਂ ਰੋਜ਼ ਕਥਾ ਸੁਣ ਲਈ, ਉਹਦੇ 'ਤੇ ਅਮਲ ਕਰ ਲਿਆ ਤਾਂ ਜ਼ਿੰਦਗੀ ਸਵਰਗ ਬਣ ਜਾਵੇਗੀ। ਦ੍ਰਿੜ ਨਿਸ਼ਚਾ ਰੱਖੋ, ਜ਼ਿੰਦਗੀ ਆਪੇ ਸਵਰਗ ਬਣ ਜਾਵੇਗੀ। ਹੁਣ ਅੱਜ ਆਪਾਂ ਕਥਾ ਸੁਣੀ, ਦੋ ਦਾਣਿਆਂ ਨੇ ਜ਼ਿੰਦਗੀ ਬਦਲ ਦਿੱਤੀ ਤੇ ਆਪਾਂ ਵੀ ਐਵੇਂ ਕਰਨ ਲੱਗ ਜਾਈਏ ਤਾਂ ਹੋਰ ਨਹੀਂ, ਇੱਕ ਮੁੱਠ ਰੋਜ਼ ਜਾਂ ਥੋੜ੍ਹੇ ਜਿਹੇ 2 ਚਮਚ ਜਿੰਨਾ ਵੀ ਤੁਹਾਡੇ ਕੋਲ ਸਰੇ ਪੁੱਜੇ, ਉਹ ਪੰਛੀ ਜਨੌਰ ਨੂੰ ਪਾ ਦਿਓ ਤੇ ਫਿਰ ਆਪੇ ਹੀ ਜ਼ਿੰਦਗੀ ਬਦਲ ਜਾਵੇਗੀ। ਜ਼ਿੰਦਗੀ ਵਿੱਚ ਦਾਨ ਪੁੰਨ ਕਰਨਾ ਸ਼ਾਮਲ ਕਰੋ, ਦੁੱਖ ਆਪੇ ਹੀ ਦੂਰ ਹੋ ਜਾਣਗੇ। ਸੰਗਤ ਜੀ, ਅੱਜ ਦੀ ਆਪਣੀ ਇਹ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ, ਵਿਚਾਰ ਆਪਣੇ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।